ਜਾਂਦਾ। ਜਿਵੇਂ ਜਿਹੜੇ ਸ਼ਿਵ ਸ਼ਿਵ ਕਰਕੇ ਤੇ ਆਉਂਦੇ ਸੀ, ਉਹਦਾ ਨਾਮ ਵੀ ਸ਼ਿਵ ਪੈ ਗਿਆ। ਜਿਹੜੇ ਸਿੱਖਿਆ ਲੈਂਦੇ ਤੇ ਉਹਨਾਂ ਦਾ ਨਾਮ ਸਿੱਖ ਪੈ ਗਿਆ। ਇਹ ਉਹੋ ਜਿਹਾ ਨਾਂ ਪੈ ਜਾਂਦਾ, ਅੱਲ ਪੈ ਜਾਂਦੀ ਹੈ, ਨਾਂ ਨਹੀਂ ਹੁੰਦਾ, ਅੱਲ ਹੁੰਦੀ ਹੈ, ਅੱਲ ਪਈ ਹੋਈ ਹੈ। ਉਹੀ ਕੁਝ ਕਹਿਣ ਲੱਗ ਜਾਂਦੇ ਨੇ ਲੋਕ ਉਹਨਾਂ ਨੂੰ। ਪਦਮਾਪਤ ਦੀ ਤਾਂ ਅੱਲ ਹੈ ਪਈ ਹੋਈ, ਇਹਨੂੰ ਮੰਨਣ ਵਾਲੇ ਨੂੰ ਮੈਂ ਪਦਮਾਪਤ ਕਹਿਣ ਲੱਗ ਗਿਆ ਵੀ ਇਹੀ ਹੈ। ਜਿਵੇਂ Nanak ਨੂੰ ਨਿਰੰਕਾਰ ਕਹਿਣ ਲੱਗ ਗਏ ਸਿੱਖ, ਇਹ ਲੱਗੇ ਜਾਂਦੇ ਹੁੰਦੇ ਨੇ ਕਹਿਣ। ਜਿਨ੍ਹਾਂ ਦੀ ਬੁੱਧੀ, ਜਿਨ੍ਹਾਂ ਦੇ ਅਸਲ ਚੀਜ਼ ਸਮਝ ਨਹੀਂ ਨਾ ਆਉਂਦੀ, ਉਪਦੇਸ਼ ਤਾਂ ਸਮਝਦੇ ਨਹੀਂ ਹਨ ਇਹ, ਜੋ ਦੀਂਦਾ ਉਸ ਨੂੰ ਮੰਨ ਲੈਂਦੇ ਨੇ, ਕਹਿੰਦੇ ਚੱਲ ਛੱਡੋ ਪਰੇ, ਇਹੀ ਹੈ, ਇਹਨੂੰ ਕਹਿ ਲਓ ਆਪਾਂ। ਹਾਂਜੀ।
ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ।
ਹੁਣ ਸ੍ਰੀ ਪਦਮਾਪਤ ਨੂੰ ਨਾ ਤਾਂ ਕੋਈ ਇੱਛਾ ਹੈ, ਪਰ ਵਿਸ਼ਨੂੰ ਤਾਂ ਇੱਛਾ ਸੀ, ਜੇ ਇੱਛਾ ਸੀ ਤਾਂ ਹੀ ਠੱਗੀ ਮਾਰੀ ਉਹਨਾਂ ਨੇ ਰਾਖਸ਼ਾਂ ਨੇ। ਰਾਖਸ਼ਾਂ ਨੇ ਸਮੁੰਦਰ ਰੜਕਿਆ ਹੈ, ਠੱਗੀ ਕਾਹਤੇ ਮਾਰੀ, ਆਪ ਕਾਹਤੇ ਰੱਖੀਆਂ ਵਿੱਚੋਂ ਚੀਜ਼ਾਂ? ਇੱਛਾ ਸੀ ਨਾ ਉਹਨਾਂ ਦੀ,
ਕਾਮ ਨਾ ਕ੍ਰੋਧ ਨਾ ਲੋਭ ਨਾ
ਕਾਮਨਾ ਸੀ ਉਹਦੇ ਵਿੱਚ, ਲੋਭ ਵੀ ਸੀਗਾ, ਕ੍ਰੋਧ ਵੀ ਸੀਗਾ, ਸਭ ਕੁਝ ਸੀ। ਇਹ ਚ ਨਹੀਂ ਕਾਮ ਕ੍ਰੋਧ ਹੈ, ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ। ਉਹ ਤਾਂ ਦੇਵਤਿਆਂ ਨਾਲ ਮੋਹ ਸੀ, ਦੇਵਤਿਆਂ ਨੂੰ ਦੇ ਦਿੱਤਾ ਜ਼ਿਆਦਾ ਕੁਛ, ਰਾਖਸ਼ਾਂ ਨੂੰ ਦਿੱਤਾ ਨਹੀਂ। ਮੋਹ ਸੀ ਤਾਂ ਹੀ ਦਿੱਤਾ, ਉਹ ਨਹੀਂ ਹੈਗੇ ਉਹ ਗੁਣ। ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ, ਨਾ ਰੋਗ ਹੈ ਨਾ ਸੋਗ ਹੈ ਨਾ ਭੋਗ ਹੈ ਨਾ ਭੈ, ਨਾ ਕੁਝ ਖਾਂਦਾ, ਸਰੀਰ ਨਹੀਂ ਜਾਂ ਹੈਗਾ, ਖਾਣਾ ਕੀ ਹੈ?
ਸੋਗ ਨਾ
ਵਿਸ਼ਨੂੰ ਤਾਂ ਦੇਹਧਾਰੀ ਹੈ, ਉਹ ਤਾਂ ਉਂਗਲੀ ਤੇ ਚੱਕਰ ਹੁੰਦਾ ਉਹਦੇ। ਪਰਮੇਸ਼ਰ ਦੀ ਉਂਗਲੀ ਕਿੱਥੇ ਦਿਖਾਈ ਹੈ ਕਦੇ? ਉਹਦੀ ਤਾਂ ਕਦੇ ਫੋਟੋ ਹੀ ਨਹੀਂ ਕਿਸੇ ਨੇ ਦਿਖਾਈ, ਉਹ ਤਾਂ ਕਦੇ ਮੂਰਤੀ ਨਹੀਂ ਬਣੀ। ਜਿਨ੍ਹਾਂ ਦੀਆਂ ਮੂਰਤੀਆਂ ਬਣਦੀਆਂ ਨੇ ਉਹ ਨਹੀਂ ਹੁੰਦੇ, ਉਹਦੀ ਮੂਰਤੀ ਨਹੀਂ ਬਣ ਸਕਦੀ। ਜਿਹੜਾ ਮਨੁੱਖੀ ਬੁੱਧੀ ਤੇ ਹੀ ਪਰੇ ਆ ਉਹਦੀ ਮੂਰਤੀ ਕਿਵੇਂ ਬਣ ਜੂ? ਜਿਹੜਾ ਅੱਖਾਂ ਨੂੰ ਦੀਂਹਦਾ ਹੀ ਨਹੀਂ ਉਹਦੀ ਮੂਰਤੀ ਕੀ ਮੂਰਤੀ ਬਣਾਵਾਂਗੇ? ਅੱਖਾਂ ਨੂੰ ਦੇਖਣ ਵਾਲੀ ਮੂਰਤੀ ਬਣਾਵਾਂਗੇ, ਫੋਟੋ ਉਹੀ ਬਣਾਵਾਂਗੇ ਜਿਹੜੀ ਅੱਖਾਂ ਨੂੰ ਦਿਖੇ। ਜੋ ਅੱਖਾਂ ਨੂੰ ਚੀਜ਼ ਦੀਂਹਦੀ ਹੋਈ ਨਹੀਂ ਹੈ ਉਹਦੀ ਕੀ ਫੋਟੋ ਬਣਾਵਾਂਗੇ? ਨਾ ਉਹਦੀ ਮੂਰਤੀ ਬਣਾ ਨਾ ਉਹਦੀ ਫੋਟੋ, ਉਹ ਬਣਦੀ ਨਹੀਂ। ਅਸੀਂ ਮੂਰਤੀ ਪੂਜਕ ਨਹੀਂ ਹੈਗੇ ਸਿੱਖ, ਉਹ ਮੂਰਤੀ ਪੂਜਕ ਤਾਂ ਅਸੀਂ ਹੋ ਜੀ, ਉਹਦੀ ਮੂਰਤੀ ਬਣਦੀ ਨਹੀਂ ਹੈ। ਅਕਾਲ ਮੂਰਤ ਹੈ, ਬਣਾਓ ਕਿਵੇਂ ਬਣਾਓਗੇ? ਮੂਰਤੀ ਤਾਂ ਹੈਗੀ, ਅਕਾਲ ਮੂਰਤ ਹੈ। ਉਹ ਮੂਰਤੀ ਤਾਂ ਅਸੀਂ ਪੂਜਦੇ ਹਾਂ, ਪਰ ਮੂਰਤੀ ਉਹਦੀ ਦੀਂਹਦੀ ਨਹੀਂ ਹੈਗੀ। ਮੂਰਤੀ ਹੈਗੀ, ਦੀਂਹਦੀ ਨਹੀਂ ਹੈ। ਮੂਰਤੀ ਹੈਗੀ
ਹੈ ਤਾਂ ਸਹੀ।
ਨਹੀਂ, ਉਹ ਕਹਿੰਦੇ ਹੈ ਤਾਂ ਸਹੀ ਮੂਰਤੀ ਉਹਦੀ, ਅਕਾਲ ਮੂਰਤ ਹੈ ਉਹ।
ਵਜੂਦ ਤਾਂ ਹੈਗਾ, ਮੂਰਤੀ ਤਾਂ ਹੈ, ਅਕਾਲ ਮੂਰਤੀ। ਆ ਜਿਹੜੇ ਸਰੀਰ ਨੇ ਸਾਰੇ ਕਾਲਵਾਸ ਨੇ, ਅੱਖਾਂ ਨੂੰ ਦਿਖਣ ਵਾਲੀ ਮੂਰਤੀ ਮਾਇਆ ਤਾਂ ਕਾਲਵਾਸ ਹੈ ਸਾਰੀ। ਸਾਡੀ ਮਜਬੂਰੀ ਇਹ ਹੈ ਕਿ ਉਹ ਮੂਰਤੀ ਉਹਦੀ ਬਣਦੀ ਨਹੀਂ ਜਿਹਨੂੰ ਅਸੀਂ ਮੰਨਦੇ ਹਾਂ, ਬਣ ਨਹੀਂ ਸਕਦੀ। ਜੇ ਬਣਾਉਣੇ ਆ ਤਾਂ ਝੂਠੀ ਹੈ, ਉਹ ਹੋਰ ਕਿਸੇ ਦੀ ਹੈ, ਫਿਰ ਉਹਦੀ ਹੈ ਨਹੀਂ। ਮੂਰਤੀ ਤੋਂ ਨਹੀਂ ਨਫ਼ਰਤ ਹੈ ਸਾਨੂੰ, ਉਹਦਾ ਰੂਪ ਹੈ, ਰੂਪ ਹੈ, ਪਰ ਤੇਰਾ ਰੂਪ ਅਗੰਮ ਹੈ, ਰੂਪ ਤੇਰਾ ਦਰਸਾਰਾ। ਬਣਾਓ ਮੂਰਤੀ, ਕਿਵੇਂ ਬਣਾਓਗੇ? ਬਣਦੀ ਹੋਈ ਨਹੀਂ ਹੈ ਮੂਰਤੀ। ਜਿਹੜੇ ਮੂਰਤੀਆਂ ਦੀਆਂ ਗੱਲਾਂ ਕਰਦੇ ਨੇ ਉਹ ਹਿੰਦੂ ਨੇ ਸਾਰੇ, ਉਹ ਜਿਹੜੀਆਂ ਬਣਾਉਂਦੇ ਨੇ ਗੁਰੂਆਂ ਦੀਆਂ ਮੂਰਤੀਆਂ ਬਣਾਉਣ ਲੱਗੇ। ਹਿੰਦੂ ਮਤ ਤੋਂ ਪ੍ਰਭਾਵਿਤ ਨੇ ਨਾ ਲੋਕ, ਇੱਕ ਉਹ ਵੀ ਉਂਗਲ ਲਾ ਦਿੰਦੇ ਨੇ ਪੈਸੇ ਦੇ ਕੇ, ਤੁਸੀਂ ਮੂਰਤੀਆਂ ਬਣਾਓ ਸਾਡੇ ਨਾਲ ਰਲ ਜਾਣ। ਇਹ ਆਹੀ ਕਸਰ ਰਹਿੰਦੀ ਸੀ ਇਹਨਾਂ ਦੇ ਵਿੱਚ ਮੂਰਤੀ ਪੂਜਾ ਦੀ, ਹੋਰ ਤਾਂ ਬਾਕੀ ਸਭ ਕੁਝ ਠੀਕ ਹੈ। ਹਿੰਦੂ ਨੇ ਸਿੱਖ ਮੂਰਤੀ ਪੂਜਾ ਤੋਂ ਕੜੇ ਹੋਏ ਨੇ ਹਲੇ, ਉਹ ਵੀ ਕਿਸੇ ਨਾ ਕਿਸੇ ਰੂਪ ਨਾਲ ਕਰੀ ਜਾਂਦੇ ਨੇ, ਫੋਟੋਆਂ ਲਾ ਕੇ ਚਾਹੇ ਕਰੀ ਜਾਣ, ਧੂਪ ਬੱਤੀ।
ਦੇਹ ਵਿਹੀਨ ਸਨੇਹ ਸਭੋ ਤਨ, ਨੇਹ ਬਿਰਕਤ ਅਗੇ ਅਛੈ।
ਦੇਹ ਵਿਹੀਨ, ਦੇਹ ਨਹੀਂ ਹੈ ਉਹਦੀ, ਦੇਹ ਹੋਊ ਤਾਂ ਮੂਰਤੀ ਬਣੂ। ਦੇਹ ਵਿਹੀਨ
ਸਨੇਹ ਸਭੋ ਤਨ,
ਸਨੇਹ ਸਭੋ ਤਨ, ਪਰ ਸਾਰੇ ਜਿੰਨੇ ਸਰੀਰ ਨੇ ਨਾ ਜੂਨੀਆਂ ਦੇ, ਉਹਨਾਂ ਨਾਲ ਸਨੇਹ ਪ੍ਰੇਮ ਰੱਖਦਾ, ਉਹਨਾਂ ਦੀ ਪਾਲਣਾ ਕਰਦਾ। ਆਪਣਾ ਸਰੀਰ ਕੋਈ ਨਹੀਂ, ਬਾਕੀ ਜਿੰਨਾ ਸਰੀਰ ਨੇ ਉਹਨਾਂ ਨਾਲ ਸਨੇਹ ਹੈਗਾ। ਇਹ ਨਹੀਂ ਹੈ ਵੀ ਮੇਰਾ ਸਰੀਰ ਨਹੀਂ, ਇਹ ਸਰੀਰ ਹੈ, ਇਹਦੇ ਨਫ਼ਰਤ ਕਰਾਂ ਮੈਂ ਉਹਦੇ ਨਾਲ, ਵੀ ਮੈਂ ਤਾਂ ਬਿਨਾਂ ਸਰੀਰ ਵਾਲੇ ਨਾਲੇ ਰੱਖੂਗਾ ਮੇਲ ਮਿਲਾਪ, ਸਰੀਰ ਵਾਲੇ ਨਾਲ ਮੇਰਾ ਕੋਈ ਮੇਲ ਮਿਲਾਪ ਨਹੀਂ, ਇਹ ਨਹੀਂ ਹੈਗਾ। ਸਗੋਂ ਸਨੇਹ ਹੈ ਬਾਕੀ ਸਾਰੇ ਸਰੀਰਾਂ ਨਾਲ, ਉਹਨਾਂ ਦੀ ਪਾਲਣਾ ਕਰਨੀ ਹੈ। ਸਨੇਹ ਸਭੋ ਤਨ,
ਨੇਹ ਬਿਰਕਤ,
ਪਰ ਮੋਹ ਹੈ ਨਹੀਂ। ਦੇਖੋ ਸਨੇਹ ਔਰ ਨੇਹ ਦੋ ਚੀਜ਼ਾਂ ਨੇ।
ਨੇਹ ਬਿਰਕਤ,
ਸਨੇਹ ਨੇਹ ਹੁੰਦਾ, ਸਨੇਹ ਤਾਂ ਹੈ, ਪ੍ਰੇਮ ਤਾਂ ਹੈ, ਨੇਹ ਨਹੀਂ ਹੈ।
ਮੋਹ ਨਹੀਂ ਹੈ।
ਨੇਹ ਮੋਹ ਹੈ, ਨੇਹ ਤੇ ਬਰਕਤ ਹੈ, ਮੋਹ ਕਿਸੇ ਨਾਲ ਨਹੀਂ।
ਨੇਹ ਬਿਰਕਤ।
ਜੇ ਮੋਹ ਹੋਵੇ ਫਿਰ ਸਨੇਹ ਨਹੀਂ ਹੋ ਸਕਦਾ ਸਾਰਿਆਂ ਨੂੰ। ਜਿਹੜਾ ਸਾਰਿਆਂ ਨਾਲ ਹੁੰਦਾ ਸਨੇਹ ਹੁੰਦਾ ਹੈ, ਜਿਹੜਾ ਥੋੜਿਆਂ ਨਾਲ ਹੁੰਦਾ ਉਹ ਨੇਹ ਹੋ ਜਾਂਦਾ। ਕਿਸੇ ਦਾ ਨੇਹ ਵੱਧ ਘੱਟ ਵੀ ਹੁੰਦਾ, ਕਿਸੇ ਨਾਲ ਵੱਧ ਕਿਸੇ ਨਾਲ ਘੱਟ। ਸਨੇਹ ਇੱਕੋ ਜਿਹਾ ਹੁੰਦਾ ਸਾਰਿਆਂ ਨੂੰ। ਸਨੇਹ ਨੇਹ ਦਾ ਹੀ ਸ਼ੁੱਧ ਰੂਪ ਸਨੇਹ ਹੈ।
ਦੇਹ ਦਾ ਨੇਹ ਜਿਹੜਾ ਹੈ ਨਾ, ਉਹਦਾ ਸ਼ੁੱਧ ਰੂਪ ਸਨੇਹ ਹੈ। ਇਹ ਸਨੇਹ ਤੋਂ ਵਿਗੜ ਕੇ ਨੇਹ ਹੋ ਜਾਂਦਾ। ਸਨੇਹ ਜਦੋਂ ਵਿਗੜ ਜਾਂਦਾ, ਸਨੇਹ 'ਚ ਖੋਟ ਆ ਜਾਂਦੀ ਹੈ, ਉਹ ਨੇਹ ਰਹਿ ਜਾਂਦਾ। ਖੋਟ ਆ ਗਈ ਨਾ, ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ, ਕਾਣ ਪੈ ਗਈ ਸਨੇਹ ਦੇ ਵਿੱਚ, ਨੇਹ ਬਣ ਗਿਆ। ਹਾਂ, ਅੱਗੇ ਅੱਗੇ ਹੈ ਉਹ, ਤੁਸੀਂ ਉਹ ਫਿਰ ਵੀ ਪਕੜ ਤੋਂ ਪਰੇ ਰਹਿੰਦਾ ਸਾਡੀ ਤੋਂ।
ਅਗੇਹ ਅਛੈ ਹੈ।
ਪਤਾ ਨਹੀਂ ਹੈਗਾ ਕਿਸੇ ਨੂੰ ਵੀ ਸਾਡਾ ਉਹਦਾ ਸਨੇਹ ਹੈ। ਦੇਹਧਾਰੀਆਂ ਨੂੰ ਪਤਾ ਕੋਈ ਨਹੀਂ ਵੀ ਸਨੇਹ ਹੈ ਉਹਦਾ ਸਾਡੇ ਨਾਲ। ਇਹ ਗੱਲ ਵੀ ਨਹੀਂ, ਇਹ ਗੱਲ ਵੀ ਸਾਡੀ ਸਮਝ ਤੋਂ ਪਰੇ ਹੀ ਹੈ। ਅੱਗੇ ਹੈ, ਫਿਰ ਵੀ ਨਹੀਂ ਕਿਸੇ ਨੂੰ ਪਤਾ ਹੈਗਾ ਇਹਦਾ।
ਅਛੈ ਹੈ।
ਅੱਛਾ ਹੈ, ਅੱਛਾ ਹੈ, ਕਿਤੇ ਇਹ ਵੀ ਨਹੀਂ ਹੈਗਾ ਵੀ ਚੱਲ ਬਈ ਪਹਿਲਾਂ ਸਨੇਹ ਸੀਗਾ ਹੁਣ ਹੈ ਨਹੀਂ, ਹਮੇਸ਼ਾ ਹੀ ਰਹਿੰਦਾ ਉਹ। ਸਨੇਹ ਵੀ ਹਮੇਸ਼ਾ ਰਹਿੰਦਾ ਔਰ ਪਤਾ ਵੀ ਕਿਸੇ ਨੂੰ ਨਹੀਂ ਲੱਗਦਾ।
ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ।
ਜਾਨ ਕੋ ਦੇ, ਜਿਹੜੇ ਉਹਨੂੰ ਜਾਣਦੇ ਨੇ ਵੀ ਦਿੰਦਾ, ਸਮਝਦੇ ਨੇ ਵੀ ਉਹੀ ਦਿੰਦਾ, ਉਹਨਾਂ ਨੂੰ ਵੀ ਦੇਈ ਜਾਂਦਾ। ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਕੌਣ ਦਿੰਦਾ, ਉਹਨਾਂ ਨੂੰ ਵੀ ਦੇਈ ਜਾਂਦਾ।
ਅਜਾਨ ਕੋ ਦੇ,
ਅਜਾਣ ਨੇ ਜਿਹੜੇ ਦਿੰਦਾ ਕੌਣ ਹੈ, ਉਹ ਤਾਂ ਕਹਿੰਦੇ ਨੇ ਅਸੀਂ ਉਹ ਕਮਾਉਂਦੇ ਹਾਂ, ਉਹਨਾਂ ਨੂੰ ਵੀ ਦੇਈ ਜਾਂਦਾ। ਜਿਹੜੇ ਕਹਿੰਦੇ ਰੱਬ ਕੌਣ ਹੁੰਦਾ, ਅਸੀਂ ਆਪ ਕਰਦੇ ਹਾਂ, ਉਹਨਾਂ ਨੂੰ ਵੀ ਦੇਈ ਜਾਂਦਾ। ਇਸ ਗੱਲ ਤੋਂ ਅਣਜਾਣ ਨੇ ਕੌਣ ਦੇ ਰਿਹਾ ਹੈ, ਉਹਨਾਂ ਨੂੰ ਵੀ ਦੇਈ ਜਾਂਦਾ। ਜਿਹੜੇ ਜਾਣਦੇ ਨੇ ਉਹਨਾਂ ਨੂੰ ਵੀ ਦੇਈ ਜਾਂਦਾ। ਕੋਈ ਫਰਕ ਨਹੀਂ ਹੈ। ਜਾਨ ਕੋ ਦੇਤ,
ਅਜਾਨ ਕੋ ਦੇਤ
ਅਜਾਨ ਕੋ ਦੇਤ, ਜ਼ਮੀਨ ਜਮਾਨ ਕੋ ਦੇ ਹੈ।
ਇਸ ਤਰੀਕੇ ਨਾਲ ਜ਼ਮੀਨ ਕੋ ਦੇਤ, ਜ਼ਮੀਨ ਨੂੰ ਵੀ ਕੁਝ ਦਿੰਦਾ ਹੈ। ਜ਼ਮੀਨ ਚੋਂ ਇੰਨੀ ਪੈਦਾਵਾਰ ਕਿੱਥੋਂ ਹੁੰਦੀ ਹੈ? ਨਿਕਲੀ ਜਾਂਦਾ, ਰੋਜ਼ ਨਿਕਲੀ ਜਾਂਦਾ। ਕਿਵੇਂ ਦਿੰਦਾ ਜ਼ਮੀਨ ਨੂੰ? ਸੂਰਜ ਦੀ ਧੁੱਪ ਰਾਹੀਂ ਦਿੰਦਾ, ਚੰਦਰਮੇ ਦੀ ਰੋਸ਼ਨੀ ਕਿਰਨਾਂ ਰਾਹੀਂ ਦਿੰਦਾ। ਇਹ ਜਿਹੜੇ ਬਹੁਤ ਕੁਝ ਜ਼ਮੀਨ ਦੇ ਵਿੱਚ ਆਉਂਦਾ। ਜ਼ਮੀਨ ਨੂੰ ਜੇ ਧੁੱਪ ਲੱਗਦੀ ਹੈ, ਜ਼ਮੀਨ ਜ਼ਰਖੇਜ਼ ਹੁੰਦੀ ਹੈ। ਪਾਣੀ ਦਿੰਦਾ, ਪਾਣੀ ਨਾ ਮਿਲੇ ਜ਼ਮੀਨ 'ਚ ਪੈਦਾ ਹੋ ਜੂ ਕੁਛ। ਜ਼ਮੀਨ ਨੂੰ ਵੀ ਬਹੁਤ ਕੁਛ ਦਿੰਦਾ ਹੈ। ਜ਼ਮੀਨ ਸਾਨੂੰ ਦਿੰਦੀ ਹੈ, ਅਸਲ ਦੇ ਵਿੱਚ ਜ਼ਮੀਨ ਨੂੰ ਦਿੰਦਾ, ਜ਼ਮੀਨ ਸਾਨੂੰ ਦਿੰਦੀ ਹੈ। ਜ਼ਮੀਨ ਨੂੰ ਦੇ ਕੇ ਸਾਰੇ ਜ਼ਮਾਨੇ ਨੂੰ ਦਿੰਦਾ। ਦਰਖਤਾਂ ਨੂੰ ਤਾਂ ਮਿਲਦਾ ਜੇ ਜ਼ਮੀਨ ਨੂੰ ਦਿੰਦਾ। ਉਹ ਜ਼ਮੀਨ ਨੂੰ ਦੇ ਦਿੰਦਾ, ਜ਼ਮੀਨ ਦਰਖਤਾਂ ਨੂੰ ਦੇ ਦਿੰਦੀ ਹੈ। ਐਂ ਦਿੰਦਾ ਉਹ, ਐਂ ਦਿੰਦਾ ਵੀ ਦਰਖਤ ਦੇ ਹਰੇਕ ਦੇ ਮੂੰਹ 'ਚ ਬੁਰਕੀ ਪਾਉਂਦਾ ਹੈ। ਜ਼ਮੀਨ ਕੋ ਦੇਤ, ਜ਼ਮੀਨ ਨੂੰ
ਜ਼ਮਾਨ ਕੋ ਦੇ।
ਜਮਾਨ ਕੋ ਦੇ,
ਦੇਣਾ, ਜ਼ਮਾਨੇ ਨੂੰ ਆਪੇ ਚਲਾ ਜਾਂਦਾ, ਬਾਕੀ ਆਪੇ ਚਲਾ ਜਾਂਦਾ ਸਾਰਿਆਂ ਨੂੰ। ਉਸੇ ਦਾ ਜ਼ਮੀਨ ਨੂੰ ਉਹਦਾ ਦਿੰਦਾ ਵੀ ਲੈ ਤੂੰ ਬਣਦੇ। ਮਾਂ ਨੂੰ ਦੇ ਦਿੰਦਾ, ਮਾਂ ਬੱਚਿਆਂ ਨੂੰ ਦੇ ਦਿੰਦੀ ਹੈ। ਅੱਗੇ ਜ਼ਮੀਨ ਧਰਤੀ ਨੂੰ ਮਾਤਾ ਤਾਂ ਹੀ ਕਹਿੰਦੇ ਨੇ। ਜੇ ਮਾਂ ਦਾ ਦੁੱਧ ਆ ਗਿਆ, ਬੱਚੇ ਨੇ ਪੀ ਲੈਣਾ। ਜੇ ਮਾਂ ਦਾ ਦੁੱਧ ਨਹੀਂ, ਬੱਚਾ ਕੀ ਪੀਊਗਾ? ਉਹ ਹੁਣ ਬੱਚੇ ਨੂੰ ਤਾਂ ਸਿੱਧਾ ਨਹੀਂ ਨਾ ਦੁੱਧ ਦਿੰਦਾ, ਉਹ ਮਾਂ ਨੂੰ ਦੇ ਦਿੰਦਾ। ਬੱਚਾ ਪੈਦਾ ਨਹੀਂ ਹੋਇਆ, ਦੁੱਧ ਪਹਿਲਾਂ ਆ ਜਾਂਦਾ। ਕਾਹਦੇ ਵਾਸਤੇ ਆਉਂਦਾ? ਉਹਦੇ ਵਾਸਤੇ ਆਉਂਦਾ, ਉਹਨੇ ਪੈਦਾ ਹੋਣਾ ਤਾਂ ਪੀਣਾ। ਇਸ ਤਰੀਕੇ ਨਾਲ ਦਿੰਦਾ।
ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਸੁੰਦਰ ਸ੍ਰੀ ਪਦਮਾਪਤ ਲੈ ਹੈ।